ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਅੱਜ ਦੋ ਮੁੱਦਿਆਂ ਤੇ ਵਿਚਾਰ ਕਰਨੀ ਆ। ਪਹਿਲਾਂ ਅੰਮ੍ਰਿਤਪਾਲ ਸਿੰਘ ਤੇ ਜ਼ਰੂਰੀ ਵਿਚਾਰ ਕਰਨੀ ਆ ਤੇ ਤੁਹਾਨੂੰ ਦੱਸਾਂਗੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਿਤਾ ਬਾਰੇ। ਦੂਸਰੀ ਦੱਸਾਂਗੇ ਸੁਖਬੀਰ ਬਾਦਲ ਬਾਰੇ ਤੇ ਤੀਸਰੀ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਮੱਧ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਘਟਨਾ ਵਾਪਰੀ ਸੀ। ਘਟਨਾ ਕੀ ਸੀ? ਸਿੱਖ ਕੌਮ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਸੀ। ਸਿੰਧੀਆਂ ਵੱਲੋਂ ਉੱਥੇ ਇੱਕ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਣਨ ਦੀ ਪੂਰੀ ਕੋਸ਼ਿਸ਼ ਕੀਤੀ ਅਤੇ ਪੂਰਾ ਸਵਾਂਗ ਰਚਿਆ, ਜਿਸ ਤਰ੍ਹਾਂ ਸੌਦੇ ਸਾਧ ਨੇ ਰਚਿਆ ਸੀ। ਬਾਅਦ 'ਚ ਪਤਾ ਲੱਗਿਆ ਕਿ ਉਹ ਲੜਕੀ ਸੀ ਵੀ ਜਿਹਨੇ ਗੁਰੂ ਨਾਨਕ ਦੇਵ ਜੀ ਵਾਂਗ ਸਾਰਾ ਕੁਝ ਮੁੱਲ ਦੀ ਦਾੜ੍ਹੀ ਲਾ ਕੇ ਉਸ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਵਰਗਾ ਬਣਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜੀ ਇਜਾਜ਼ਤ ਆ ਉਹਦੇ ਸੈਕਟਰੀ ਤੇ ਉੱਥੋਂ ਦੇ ਲਾਣੇ ਬਾਣੇ ਨੇ ਦਿੱਤੀ ਆ। ਹੁਣ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਿਹੜਾ ਕ੍ਰਿਸ਼ਨ ਸੈਕਟਰੀ ਸੀ ਕੋਈ ਉੱਥੋਂ ਦਾ, ਤੇ ਉਹਦੀ ਜਿਹੜੀ ਮੌਤ ਹੋ ਚੁੱਕੀ ਆ ਦਿਲ ਦਾ ਦੌਰਾ ਪੈਣ ਕਾਰਨ। ਤੇ ਇੱਕ ਹੋਰ ਨਾਲ ਇੱਕ ਹੋਰ ਸੀ ਜਿਹਨੇ ਸਾਰਾ ਉਹ ਕੱਪੜੇ ਲੁਹਾ ਕੇ ਦਿੱਤੇ ਸੀ ਸਵਾਂਗ ਰਚਨ ਵਾਂਗੂ, ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਸਰਸੇ ਵਾਲੇ ਸਾਧ ਨੂੰ ਲਿਆ ਕੇ ਦਿੱਤੇ ਸੀ, ਤੇ ਉਹਦੀ ਵੀ ਮੌਤ ਦੱਸੀ ਜਾ ਰਹੀ ਆ। ਤੀਜੀ ਜਿਹੜੀ ਲੜਕੀ ਆ, ਉਹ ਡਿਪਰੈਸ਼ਨ ਦੇ ਕਰਕੇ ਜਿਹੜੀ ਹਸਪਤਾਲ ਦੇ ਵਿੱਚ ਦਾਖਲ ਦੱਸੀ ਜਾ ਰਹੀ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਗੁਰਬਾਣੀ ਦਾ ਸ਼ਬਦ ਆ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਪਾਪ ਦੁਸ਼ਟ ਜਿਹੜੇ ਕਰਦੇ ਨੇ, ਬਾਦਲ ਕਿਆਂ ਨੇ ਪਾਪ ਕੀਤੇ ਤੇ ਅੱਜ ਉਹਨਾਂ ਦਾ ਬੇੜਾ ਦੇਖੋ ਤੁਸੀਂ ਕਿਸ ਤਰ੍ਹਾਂ ਅੱਜ ਉਹਨਾਂ ਦਾ ਹਾਲ ਹੋ ਰਿਹਾ। ਸੌਦੇ ਸਾਧ ਨੇ, ਗੁਰਮੀਤ ਰਾਮ ਰਹੀਮ ਸਰਸੇ ਵਾਲੇ ਸਾਧ ਨੇ, ਬਲਾਤਕਾਰੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸਵਾਂਗ ਉਸ ਤਰ੍ਹਾਂ ਰਚ ਕੇ ਨਕਲ ਕਰਨੀ ਸ਼ੁਰੂ ਕੀਤੀ ਤੇ ਅੱਜ ਉਹਦਾ ਹਾਲ ਕਿੱਥੇ ਆ? ਬਲਾਤਕਾਰੀ ਸੁਨਿਆਰੀਆ ਜੇਲ੍ਹ ਦੇ ਵਿੱਚ ਆ। ਭਨਿਆਰਿਆਂ ਵਾਲੇ ਨੇ ਹਰਕਤ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਇੱਕ ਆਪਦੀ ਬਾਣੀ ਨਕਲੀ ਤਿਆਰ ਕਰਕੇ ਭਵ ਸਾਗਰ ਉਹਨੂੰ ਨਾਮ ਰੱਖਿਆ ਗਿਆ ਉਹਦਾ। ਉਸ ਪਾਪੀ ਦੀ ਵੀ ਜਿਹੜੀ ਮੌਤ ਹੋ ਗਈ ਤੇ ਉਹ ਵੀ ਗੱਡੀ ਚੜ੍ਹ ਗਿਆ।
ਜਾਣੀ ਕਿ ਜਿਸ ਨੇ ਵੀ ਗੁਰੂ ਘਰ ਦੇ ਨਾਲ ਮੱਥਾ ਲਾਇਆ ਜਾਂ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਤੇ ਉਹਨਾਂ ਦਾ ਜਿਹੜਾ ਹਸ਼ਰ ਆ ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਹੋ ਰਿਹਾ। ਤੁਸੀਂ ਜਾ ਕੇ ਇਤਿਹਾਸ ਚੱਕ ਲਓ। ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਤੋਂ ਤੱਕ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ, ਸ਼ਾਂਤਮਈ ਸ਼ਹੀਦੀ ਹੋਈ ਆ। ਉਸ ਤੋਂ ਬਾਅਦ ਜੋ ਸ਼ਹੀਦੀਆਂ ਹੋਈਆਂ ਨੇ, ਜੋ ਉਸ ਤੋਂ ਬਾਅਦ ਸਾਡੇ ਗੁਰੂਆਂ ਨੇ ਜੰਗਾਂ ਲੜੀਆਂ ਗਈਆਂ ਨੇ, ਤੁਹਾਨੂੰ ਸਾਰਾ ਇਤਿਹਾਸ ਪਤਾ ਗਾ। ਤੇ ਪਿਛਲੇ ਦਿਨੀ ਜਿਹੜਾ ਬਾਦਲ ਕਿਆਂ ਨੇ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਅਜੇ ਲਾਉਣੀ ਆ ਉਹ ਬਾਕੀ ਆ। ਬੇਸ਼ੱਕ ਜਥੇਦਾਰਾਂ ਨੇ ਤਨਖਾਹੀਆ ਕਰਾਰ ਦਿੱਤਾ ਹੋਇਆਗਾ ਤੇ ਸੁਖਬੀਰ ਬਾਦਲ ਦੇ ਨਾਲ ਦੇ ਜਿਹੜੇ ਚਮਚੇ ਸੀ ਕੌਲੀਆਂ ਪਿੱਟ ਪਿੱਟ ਕੇ ਮਰ ਗਏ ਕਿ ਜਲਦੀ ਸਜ਼ਾ ਦਿਓ ਤਾਂ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਮਿਲ ਜਾਵੇ। ਕਹਿੰਦੇ ਹੁੰਦੇ ਆ, ਜਦੋਂ ਬੰਦੇ ਦਾ ਹੰਕਾਰ ਗੁਰੂ ਦੇ ਨਾਲ ਜਦੋਂ ਬੈਰ ਕਮਾਉਂਦਾ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਤੇ ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਦੀ ਪੁਸ਼ਤ ਪਨਾਹ ਕੀਤੀ ਪਿਓ ਪੁੱਤ ਨੇ ਦੋਨਾਂ ਨੇ, ਤੇ ਉਹ ਡੀਜੀਪੀ ਉਹ ਲਾਏ ਗਏ ਨੇ ਜਿਨ੍ਹਾਂ ਨੇ ਸਿੱਖਾਂ ਦਾ ਖੂਨ ਪੀਤਾ। ਫਿਰ ਹਾਲ ਕੀ ਹੋਇਆ ਉਹ ਤੁਹਾਡੇ ਸਾਹਮਣੇ ਆ। ਫਿਰ ਹੁਣ ਪਿਛਲੇ ਦਿਨੀ ਜਿਹੜੇ ਅਕਾਲ ਤਖਤ ਸਾਹਿਬ ਤੇ ਜਾਂਦਾਗਾ ਸੁਖਬੀਰ ਬਾਦਲ ਤੇ ਉਹਦਾ ਲਾਣਾ ਤੇ ਉਸੇ ਤਿਲਸ ਕੇ ਉਹਦੀ ਜਿਹੜੀ ਲੱਤ ਟੁੱਟ ਜਾਂਦੀ ਆ। ਮੈਂ ਤੁਹਾਨੂੰ ਦੱਸਿਆ ਸੀ ਕਿ ਅਜੇ ਤਾਂ ਲੱਤ ਹੀ ਟੁੱਟੀ ਆ, ਕੀੜੇ ਪੈਣਗੇ। ਜੋ ਗੁਰੂ ਦੇ ਨਾਲ ਕਰਦਾ, ਜੋ ਕਿਸੇ ਸਿੱਖ ਤੇ ਦੋਸ਼ ਮੜ੍ਹਦਾਗਾ, ਬਿਨਾਂ ਗੱਲ ਤੋਂ ਸਿੱਖ ਨੂੰ ਕਟਹਿਰੇ 'ਚ ਖੜਾ ਕਰਦਾਗਾ, ਜੋ ਗੁਰੂ ਦਾ ਅਪਮਾਨ ਕਰਦਾਗਾ, ਜੋ ਬਾਣੀ ਦਾ ਅਪਮਾਨ ਕਰਦਾਗਾ, ਉਹਦੇ ਕੀੜੇ ਪੈਣਗੇ। ਇਸ ਬਾਬਤ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਆਏ ਨੇ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਂਦਾ, ਫਿਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਿਹੜਾ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਉਹਨਾਂ ਦਾ ਵੀ ਇਹੀ ਕਹਿਣਾ ਸੀ, ਬਾਪੂ ਤਰਸੇਮ ਸਿੰਘ ਦਾ ਇਹੀ ਕਹਿਣਾ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ, ਕਿ ਦੇਖੋ ਜਥੇਦਾਰੋ, ਕੌਮ ਦਾ ਮੁੱਦਾ ਬੜਾ ਗਾ, ਬੜੀ ਮਹਾਨ ਹਸਤੀ ਦੇ ਤੁਸੀਂ ਉੱਤੇ ਬੈਠੇ ਹੋ। ਉਹ ਅਕਾਲ ਤਖਤ ਸਾਹਿਬ ਆ ਜਿੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਬੈਠਿਆ ਕਰਦੇ ਸੀ।
ਤੇ ਉਹ ਅਕਾਲ ਤਖਤ ਸਾਹਿਬ ਆ ਜਿੱਥੇ ਲੋਕਾਂ ਦੀ ਨਜ਼ਰ ਰਹਿੰਦੀ ਆ ਕਿ ਇੱਥੋਂ ਜਿਹੜਾ ਫੈਸਲਾ ਹੋਊਗਾ ਉਹ ਸਹੀ ਫੈਸਲਾ ਹੋਵੇਗਾ। ਪਰ ਦੇਖਿਓ ਕਦੇ ਤੁਸੀਂ ਬਾਦਲਾਂ ਕਦੇ ਅੱਗੇ ਝੁੱਕ ਕੇ ਜਿਹੜਾ ਫੈਸਲਾ ਨਾ ਲੈ ਲਿਓ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਪੰਥ 'ਚ ਬੜੀ ਦੁਬਿਧਾ ਵਾ ਜਦੋਂ ਦਾ ਇਹ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਤੇ ਉਦੋਂ ਬਾਅਦ 'ਚ ਸੁਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੇ ਉਦੋਂ ਬਾਅਦ 'ਚ ਜਿਹੜਾ ਅਕਾਲ ਤਖਤ ਤੇ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ, ਉਹ ਸੁਖਬੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ, ਤੇ ਉਹਦੇ ਵਾਸਤੇ ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਵੀ ਕਰਨ ਆਏ ਆ ਤੇ ਉਹਨਾਂ ਨੂੰ ਇਹ ਆਪਣੇ ਨੂੰ ਸਹਿਯੋਗ ਵੀ ਆ ਵੀ ਤੁਸੀਂ ਨਿਰਪੱਖ, ਕੋਈ ਕਿਸੇ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰਿਓ ਤੇ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ 'ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮ ਨਾ ਪ੍ਰਵਾਨ ਕਰੇ। ਅਸੀਂ ਇਹ ਬੇਨਤੀ ਕਰਦੇ ਹਾਂ।
ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ।
ਹਾਂ ਜੀ।
ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਹਦੇ 'ਚ ਕੋਈ ਲੱਗਦਾ ਵੀ ਕੋਈ ਰਿਆਇਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਖਪਾਤ ਜਿਹੜਾ ਕੀਤਾ ਜਾ ਸਕਦਾ?
ਨਹੀਂ, ਖਦਸ਼ਾ ਨਹੀਂ, ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ, ਕੋਈ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਵੀ ਜੀ ਅਸੀਂ ਉਹਦੇ ਨਾਲ ਏਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਮਾਹੌਲ ਸਿਰਜਿਆ ਜਾ ਰਿਹਾ, ਇੱਕ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ, ਕੋਈ ਜਥੇਦਾਰ ਅਕਾਲ ਤਖਤ ਨੂੰ ਗਲਤ ਠਹਿਰਾਇਆ ਜਾ ਰਿਹਾ, ਸੁਖਬੀਰ ਬਾਦਲ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਯਾਨੀ ਪਹਿਲਾਂ ਇੱਕ ਮਾਹੌਲ ਸਿਰਜਿਆ
ਉਹਦੇ ਵਾਸਤੇ ਅਸੀਂ ਜਥੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਨਤਮਸਤਕ ਹਾਂ ਤੁਹਾਡੇ ਅਗਾੜੀ, ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਉਡੀਕ ਕਰ ਰਿਹਾ, ਕੋਈ ਕੌਮ ਦੁਬਿਧਾ ਚੋਂ ਕੱਢੋ, ਕੋਈ ਸਹੀ ਇਹੋ ਜਿਹਾ ਫੈਸਲਾ ਹੋਵੇ ਜਿਹੜੀ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ।
ਇੱਕ ਉਸ ਵੇਲੇ ਦੇ ਜਿਹੜੇ ਸਿੰਘ ਸਾਹਿਬਾਨ ਸੀ ਵੱਖ-ਵੱਖ ਤਖਤਾਂ ਦੇ, ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗੱਲਬਾਤ, ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ, ਉਹਦੇ ਨਾਲ ਸਹਿਮਤ ਹੋ ਉਸ ਚੀਜ਼ ਦੇ ਨਾਲ?
ਨਹੀਂ, ਠੀਕ ਹੈ ਜੀ, ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾ ਜਾਂ ਉਹਨਾਂ ਨੂੰ ਦਰੁਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ, ਉਹਨਾਂ ਦੀ ਰਾਏ ਜਥੇਦਾਰ ਸਾਹਿਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ, ਤੇ ਜੇ ਕੋਈ ਉਹਨਾਂ 'ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਕੋਈ ਜੋ ਵੀ ਯੋਗ ਸਮਝਦੇ ਉਹ ਕਰਨਾ ਚਾਹੀਦਾ। ਇਹ ਜੋ ਪੰਥ 'ਚ ਬੜੀ ਦੁਬਿਧਾ।
ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਅਪੀਲ ਕੀਤੀ ਆ, ਬੇਨਤੀ ਕੀਤੀ ਆ ਕਿ ਕੌਮ ਦਾ ਸਾਰਾ ਜਿਹੜਾ ਧਿਆਨ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਆ, ਕਿ ਤੁਸੀਂ ਜਿਹੜਾ ਫੈਸਲਾ ਜਥੇਦਾਰਾਂ ਨੂੰ ਲੈਣਾ ਚਾਹੀਦਾ ਉਹ ਬੜਾ ਸੋਚ ਸਮਝ ਕੇ ਲੈਣਾ ਚਾਹੀਦਾ ਗਾ। ਤੇ ਹੁਣ ਇੱਕ ਗੱਲ ਇਹ ਤੁਸੀਂ ਵੇਖਿਓ ਕਿ ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਆ ਚੰਦੂ ਦੀ। ਹੁਣ ਤੁਸੀਂ ਕਹੋਗੇ ਚੰਦੂ, ਹੁਣ ਚੰਦੂ ਹੈ ਤਾਂ ਉਹ ਚੰਦੂ ਆ, ਮਾਜਰਾ ਮੈਂ ਲਾ ਦਿੰਦਾ, ਚੰਦੂ ਮਾਜਰਾ। ਕਹਿੰਦਾ ਜੀ ਅਕਾਲੀ ਦਲ ਨੇ, ਅਸੀਂ ਨਹੀਂ ਅਕਾਲੀ ਦਲ ਨੂੰ ਬੁਲਾਉਣਾ ਛੱਡਿਆ ਤੇ ਅਕਾਲੀ ਦਲ ਨੇ ਸਾਨੂੰ ਬੁਲਾਉਣਾ ਛੱਡ ਦਿੱਤਾ। ਇਹਨੂੰ ਕਹਿੰਦੇ ਆ ਥੁੱਕ ਕੇ ਚੱਟਣਾ। ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਸੀਂ ਬਿਲਕਦੇ ਸੀ ਕਦੋਂ ਅਸਤੀਫਾ ਦਊਗਾ ਸੁਖਬੀਰ ਬਾਦਲ, ਕਦੋਂ ਅਸਤੀਫਾ ਦਊਗਾ। ਅੱਜ ਤੁਸੀਂ ਉਹੀ ਤਰਲੇ ਕੱਢੀ ਜਾ ਰਹੇ ਹੋ। ਹੁਣ ਇਹ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਹੁਣ ਲੱਗਦਾ ਕਿ ਪ੍ਰਧਾਨਗੀ ਭਾਲਦੇ ਹੋ ਤੁਸੀਂ ਵੀ।
ਸ਼ਰਮ ਦਾ ਘਾਟਾ ਸਾਰੇ ਜਿੰਨੇ ਇਹ ਬਾਦਲ ਕਾ ਲਾਣਾ ਜੁੰਡਲੀ ਜਿੰਨੀ ਇਕੱਠੀ ਹੋਈ ਆ, ਜਿੰਨੇ ਉਹ ਐਰੇ ਗੈਰੇ ਸਾਰੇ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਕਿ ਉਸ ਟਾਈਮ ਦੇ ਵਿੱਚ ਜਦੋਂ ਬੇਅਦਬੀਆਂ ਹੋ ਰਹੀਆਂ ਸੀ ਕੋਈ ਨਹੀਂ ਇਹਨਾਂ ਦੇ ਵਿੱਚ ਬੋਲਿਆ, ਸਾਰੇ ਸੁੰਨ ਰਹੇ। ਸਾਰਿਆਂ ਦੀ ਵਾਰੀ ਆਉਣੀ ਆ ਤੁਹਾਡੀ ਵੀ। ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਦੇ ਆ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆਂਗਾ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਜੋ ਖਡੂਰ ਸਾਹਿਬ ਤੋਂ ਆ, ਜਿਨ੍ਹਾਂ ਨੂੰ ਕਿ 4 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਹੜਾ ਐਮਪੀ ਬਣਾਇਆ ਤੇ 1,97,000 ਦੇ ਨਾਲ ਵੱਡੀ ਫਰਕ ਦੇ ਨਾਲ ਲੀਡ ਦੇ ਨਾਲ ਉਹ ਜਿੱਤੇ ਨੇ, ਜਿਹੜੇ ਕਿ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਆਪਣੇ 9 ਸਾਥੀਆਂ ਸਮੇਤ ਆ। ਤੇ ਜਿਹੜੀ ਉਹਨਾਂ ਦੀ ਤਰੀਕ ਆ ਹੁਣ ਉਹ 4 ਦਸੰਬਰ ਤੇ ਪਈ ਹੋਈ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਜਿਹੜੀ 6 ਜਿਹੜੀ ਸਿੰਘਾਂ ਦੀ ਆ ਐਨਐਸਏ ਨੂੰ ਲੈ ਕੇ ਜਿਹੜਾ ਉਹ ਚੁਣੌਤੀ ਦਿੱਤੀ ਗਈ ਹੈ ਹਾਈ ਕੋਰਟ ਦੇ ਵਿੱਚ ਕਿ ਪੰਜਾਬ ਸਰਕਾਰ ਦੱਸੇ ਕਿ ਇਹ ਐਨਐਸਏ ਕਿਸ ਤਰ੍ਹਾਂ ਬਣਦੀ ਹੈ, ਕਿਹੜੇ ਆਧਾਰ ਤੇ ਬਣਦੀ ਆ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਆਪਣੇ ਵਕੀਲ ਰਾਹੀਂ ਜਿਹੜੀ ਫਾਈਲ ਆ ਉਹ ਦਰਜ ਕਰਾਈ ਆ, ਕੁਝ ਭਾਈ ਅੰਮ੍ਰਿਤਪਾਲ ਸਿੰਘ ਦੇ ਬਿਆਨ ਚੱਕ ਚੱਕ ਕੇ ਤੋੜ ਮਰੋੜ ਕੇ ਜਿਹੜੇ ਅਦਾਲਤ ਦੇ ਵਿੱਚ ਪੇਸ਼ ਕੀਤੇ ਨੇ ਕਿ ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਹ ਸਪੀਚ ਦਿੱਤੀ, ਆਹ ਸਪੀਚ ਦਿੱਤੀ ਆ। ਇਹ ਪਹਿਲਾਂ ਮੁੱਖ ਮੰਤਰੀ ਦੇਖਿਆਗਾ, ਪਹਿਲਾਂ ਪੰਜਾਬ ਦੇ ਵਿੱਚ ਇਹ ਹਾਲਾਤ ਦੇਖੇ ਆ ਕਿ ਇੱਕ ਸਪੀਚ ਨੂੰ ਚੱਕ ਕੇ ਜਿਹੜਾ ਐਨਐਸਏ ਲਗਾਉਣਾ ਤੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਸੁਣਿਆ ਤੇ ਪਹਿਲੀ ਵਾਰ ਵੇਖਿਆਗਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦਾ ਜਿਹੜਾ ਐਨਐਸਏ ਦੇ ਵਾਧਾ ਕੀਤਾ ਸੀ ਸਰਕਾਰ ਨੇ, ਹੁਣ 2 ਸਾਲ ਪੂਰੇ ਹੋਣ ਵਾਲੇ ਨੇ, ਕਿਉਂਕਿ ਸਾਲ ਦੀ ਐਨਐਸਏ ਹੁੰਦੀ ਆ। ਉਹ ਐਨਐਸਏ ਨੂੰ ਲੈ ਕੇ ਜਿਹੜਾ ਅਦਾਲਤ ਦੇ ਵਿੱਚ ਕੇਸ ਪਾਇਆਗਾ, 4 ਦਸੰਬਰ ਦੀ ਤਰੀਕ ਆ ਤੇ ਉਸ ਨੂੰ ਲੱਗਦਾ ਕਿ ਵੱਡਾ ਫੈਸਲਾ ਆ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਹੱਕ ਦੇ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੇ ਜਿਹੜੇ ਉਹ ਜਲਦੀ ਰਿਹਾ ਹੋ ਜਾਣਗੇ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਹੁਣ ਆ ਜਿਹੜਾ ਦੂਜੇ ਪਾਸੇ ਗੁਰਪ੍ਰੀਤ ਸਿੰਘ ਹਰੀਨੌ ਦਾ ਆਪਾਂ ਗੱਲ ਕਰ ਲਈਏ, ਉਸ ਨੌਜਵਾਨ ਦਾ ਕਤਲ ਹੋਇਆ। ਬੇਸ਼ੱਕ ਪੁਲਿਸ ਨੇ 6 ਜਾਣੇ ਉਹਦੇ ਵਿੱਚ ਫੜ ਲਏ, 2 ਸ਼ੂਟਰ, 4 ਹੋਰ ਲੋਕ ਫੜੇ ਹੋਏ ਨੇ, ਉਹਨਾਂ ਤੇ ਜੋ ਕਾਰਵਾਈ ਹੋ ਰਹੀ ਆ। ਪਰ ਹੁਣ ਕੁਝ ਸੁਖਜੀਤ ਸਿੰਘ ਖੋਸਾ, ਤਲਵਾੜਾ, ਹੋਰ ਪੱਲੀ ਚੱਕ ਮਹਿਕਮਾ ਜਿਹੜਾ ਸਾਰਾ ਵਰਤਾਂਤ ਰਚ ਰਿਹਾਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਡੀਜੀਪੀ ਨੇ ਇੱਕ ਬਿਆਨ ਦਿੱਤਾ ਸੀ ਪਹਿਲਾਂ ਕਿ ਇਹਦੇ ਪਿੱਛੇ ਗੁਰਪ੍ਰੀਤ ਸਿੰਘ ਹਰੀਨੌ ਦੇ ਪਿੱਛੇ ਜਿਹੜਾ ਹੱਥ ਆ ਉਹ ਅਰਸ਼ਦੀਪ ਡੱਲੇ ਦਾ ਹੱਥ ਆ ਤੇ ਜਿਹੜੀ ਭੂਮਿਕਾ ਉਹਦੀ ਅੰਮ੍ਰਿਤਪਾਲ ਦੀ ਦੱਸੀ ਗਈ ਸੀ। ਉਸ ਨੂੰ ਲੈ ਕੇ ਜਿਹੜਾ ਇਹਨਾਂ ਨੇ ਇੱਕ ਵਰਤਾਂਤ ਸਿਰਜਿਆ ਕਿ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰੰਟ ਤੇ ਲਿਆਓ, ਤੇ ਉਹ ਅੰਮ੍ਰਿਤਪਾਲ ਸਿੰਘ ਕਾਤਲ ਆ, ਨਾ ਕਿ ਜਿਹੜਾ ਕੋਈ ਅਰਸ਼ ਡੱਲਾ ਗਾ, ਨਾ ਕਿ ਉਹ ਕਾਤਲ ਆ। ਹੁਣ ਇਹਨਾਂ ਵਿਰੋਧੀਆਂ ਦਾ ਇੰਨਾ ਜ਼ੋਰ ਲੱਗਿਆ ਪਿਆ ਗਾ ਪੱਲੀ ਚੱਕ ਮਹਿਕਮੇ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਦੇਖੋ ਪਹਿਲਾਂ ਸਰਕਾਰਾਂ ਨੇ ਕੀਤਾ, ਉਹ ਰੇਹੜੇ ਤੇ ਚੜ੍ਹ ਗਿਆ ਜੀ, ਉਹ ਮੋਟਰਸਾਈਕਲ ਤੇ ਵਗ ਗਿਆ, ਫਲਾਣੇ ਜਨਾਨੀ ਦੇ ਘਰ ਵਗ ਗਿਆ, ਹੁਣ ਇੱਥੇ ਵਗ ਗਿਆ। ਜਿਸ ਤਰ੍ਹਾਂ ਜਾਣੀ ਕਿ ਪਿੱਛੇ ਕੋਈ ਸਰਕਾਰ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਹੈ ਪੁਲਿਸ ਮੁਲਾਜ਼ਮ, ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੇ ਵਗ ਗਿਆ, ਇੱਧਰ ਵਗ ਗਿਆ। ਪਹਿਲਾਂ ਸਰਕਾਰ ਨੇ ਰੱਜ ਕੇ ਕਿਰਦਾਰਕੁਸ਼ੀ ਕੀਤੀ ਆ। ਹੁਣ ਕਈ ਲੋਕ ਕਹਿੰਦੇ ਆ ਕਿ ਬਿਆਨ ਆਇਆ ਜੀ, ਖਬਰਾਂ ਛਪੀਆਂ। ਖਬਰਾਂ ਦਾ ਕੀ ਆ? ਜੇ ਤੁਸੀਂ ਸਾਰੀਆਂ ਖਬਰਾਂ ਤੇ ਨਿਰਧਾਰਤ ਜਿਹੜੀਆਂ ਸਾਰਾ ਕੁਝ ਕਰਨਾ ਹੋਵੇ, ਫਿਰ ਤਾਂ ਤੁਸੀਂ ਅੱਧਾ ਪੰਜਾਬ ਦਾ ਜਿਹੜਾ ਕਹਿ ਦਈਏ ਕਿ ਬੇੜਾ ਗਰਕ ਕਰ ਦੋਗੇ। ਜਿਹੜਾ ਹੁਣ ਨੈਸ਼ਨਲ ਮੀਡੀਆ ਹੈਗਾ, ਜਿਹੜਾ ਕਿਸਾਨਾਂ ਨੂੰ ਅੱਤਵਾਦੀ ਦੱਸਦਾ ਗਾ, ਉਗਰਵਾਦੀ ਦੱਸਦਾ ਗਾ, ਕਿ ਉਹ ਖਬਰਾਂ ਸਹੀ ਦਿਖਾਉਂਦਾ ਗਾ? ਕਿਸਾਨਾਂ ਦੇ ਹੱਥ ਵਿੱਚ ਝੰਡੇ ਹੁੰਦੇ ਨੇ ਤੇ ਉਹਨਾਂ ਨੂੰ ਗ੍ਰਨੇਡ ਤੱਕ ਦੱਸਦਾ ਗਾ। ਤੇ ਜਿਹੜਾ ਹੁਣ ਪੱਲੀ ਚੱਕ ਮਹਿਕਮਾ ਗਾ, ਉਹ ਬਿਲਕ ਰਿਹਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਉਹਨੂੰ ਬਾਹਰ ਨਿਕਲਣ ਨਾ ਦਿੱਤਾ ਜਾਵੇ। ਇਹੀ ਕੁਝ ਬੀਜੇਪੀ ਸਰਕਾਰ ਚਾਹੁੰਦੀ ਹੈ, ਕੇਂਦਰ ਸਰਕਾਰ ਚਾਹੁੰਦੀ ਆ। ਪਰ ਜਲਦੀ ਤੁਹਾਡੇ ਦੇ ਵਿੱਚ ਇਹ ਵੱਡੀ ਖੁਸ਼ਖਬਰੀ ਆ, ਇਹਨੂੰ ਕਹਿ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਰਿਹਾਅ ਹੋਵੇਗਾ। ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਨ੍ਹਾਂ ਲੋਕਾਂ ਦੇ ਪੁੱਤ ਮਰ ਰਹੇ ਨੇ ਨਸ਼ਿਆਂ ਦੇ ਨਾਲ, ਜਿਨ੍ਹਾਂ ਮਾਵਾਂ ਨੂੰ, ਜਿਨ੍ਹਾਂ ਭੈਣਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਇੱਕ ਵਿਸ਼ਵਾਸ ਆ ਕਿ ਸਾਡਾ ਉਹ ਹੀਰੋ ਆ, ਉਹ ਆਗੂ ਆ ਸਿੱਖ ਕੌਮ ਦਾ। ਤੇ ਅਸੀਂ ਪਤਾ ਕੀ ਕਰਦੇ ਆ? ਇਹ ਹਾਲ ਪਹਿਲਾਂ ਅਸੀਂ ਦੀਪ ਸਿੱਧੂ ਨਾਲ ਕੀਤਾ ਸਾਰਿਆਂ ਨੇ, ਜਿਨ੍ਹਾਂ ਲੋਕਾਂ ਨੇ ਕੀਤਾ, ਗੱਦਾਰ ਦੇ ਸਰਟੀਫਿਕੇਟ ਦਿੱਤੇ, ਏਜੰਸੀਆਂ ਨੇ ਪਹਿਚਾਣ ਲਿਆ, ਉਹਨਾਂ ਨੇ ਕਤਲ ਕਰਵਾ ਦਿੱਤਾ। ਇਹੀ ਹਾਲ ਅੱਜ ਦੇ ਡੋਗਰਿਆਂ ਦਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਸਿੱਖ ਕੌਮ ਦਾ ਹੀਰਾ ਗਾ, ਤੇ ਅੱਜ ਕੁਝ ਲੋਕ ਨੇ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਤੇ ਲੱਗੇ ਨੇ। ਤੇ ਜਿਨ੍ਹਾਂ ਨੇ ਕਿਰਦਾਰਕੁਸ਼ੀ ਕੀਤੀ ਆ, ਅੱਜ ਉਹਨਾਂ ਦਾ ਹਾਲ ਦੇਖ ਲਿਓ ਤੁਸੀਂ। ਜਿਹੜੇ ਵੋਟਾਂ ਦੇ ਵਿੱਚ ਖੜ੍ਹੇ ਸੀ, ਉਹਨਾਂ ਦਾ ਹਾਲ ਦੇਖ ਲਿਆ। ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਨਾ ਕੋਈ ਤੁਕ ਬਣਦੀ ਹੋਵੇ ਤਾਂ ਮੰਨ ਲਈਏ, ਅਸੀਂ ਵੀ ਕਹਿ ਦਈਏ ਕਿ ਭਾਈ ਕਰੋ। ਐਵੇਂ ਕਿਸੇ ਚੱਕ ਕੇ ਮੂੰਹ ਚੱਕ ਕੇ ਨਾਂ ਰੱਖ ਦੇਣਾ ਕਿ ਕਹਿ ਦੇਣਾ ਜੀ ਉਹਨੂੰ ਵਾਰੰਟ ਤੇ ਲਿਆਓ। ਉਹ ਸਰਕਾਰਾਂ ਸਭ ਕੁਝ ਦੇਖ ਰਹੀਆਂ, ਪ੍ਰਸ਼ਾਸਨ ਦੇਖ ਰਿਹਾ, ਤੁਸੀਂ ਕੌਣ ਆ ਗਏ?
ਤੇ ਇਸ ਕਰਕੇ ਜਿਹੜਾ ਇਹਨਾਂ ਵਿਰੋਧੀਆਂ ਦੇ ਹੁਣ ਇੱਕ ਮੂੰਹ ਤੇ ਚਪੇੜ ਹੋਵੇਗੀ ਕਿ ਆਉਣ ਵਾਲੀ ਆਪਣੇ 4 ਦਸੰਬਰ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਲਦੀ ਜਿਹੜੇ ਰਿਹਾਅ ਹੋਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੁਬਾਰੇ ਖਾਲਸਾ ਵਹੀਰ ਚਲਾਉਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਵੀ ਤੁਸੀਂ ਦੱਬ ਕੇ ਕਰਿਆ ਕਰੋ ਤਾਂ ਕਿ ਵਿਰੋਧੀਆਂ ਦੇ ਜਿਹੜੇ ਚਲੂਣੇ ਨੇ ਉਹ ਲੜਦੇ ਨੇ, ਸਮਾਰ ਕੇ ਲੜਾ ਦਿਆ ਕਰੋ। ਕਈਆਂ ਦੇ ਤਾਂ ਮਿਰਚਾਂ ਲੜਦੀਆਂ ਨੇ, ਮਿਰਚਾਂ ਲੱਗ ਜਾਂਦੀਆਂ ਨੇ, ਪਤਾ ਨਹੀਂ ਕਿੱਥੋਂ ਲੱਗਦੀਆਂ ਨੇ, ਪਤਾ ਨਹੀਂ ਸਾਡੇ ਜਿਹੜੇ ਬੋਲ ਰੜਕਦੇ ਨੇ ਉਹਨਾਂ ਨੂੰ, ਵਿਰੋਧੀਆਂ ਨੂੰ, ਉਹਨਾਂ ਨੂੰ ਵੀ ਅਸੀਂ ਵੀ ਵਿਆਹ ਵਰਗੇ ਲੱਗਦੇ ਹੋਵਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਿਉਂ ਕਰ ਰਿਹਾ ਹੈਗਾ। ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।